ਯੂਪੀ ਵੱਲ, ਐਮਪੀ ਵੱਲ ਪਾਣੀ ਨੇ ਬਹੁਤ ਨੁਕਸਾਨ ਕੀਤਾ। ਬਹੁਤ ਲੋਕਾਂ ਦੇ ਘਰ ਆ ਤੁਹਾਡੇ ਸਾਹਮਣੇ ਦੇਖ ਲਓ, ਇਦਾਂ ਢਹਿ ਰਹੇ ਨੇ। ਤਾਂ ਹੀ ਕਹੀਦਾ ਵੀ ਕੁਦਰਤ ਤੋਂ ਡਰੋ, ਕੁਦਰਤ ਨੂੰ ਪਿਆਰ ਕਰੋ, ਜੀਵਾਂ ਦਾ ਖਿਆਲ ਰੱਖੋ। ਕੋਈ ਪਤਾ ਨਹੀਂ ਕੁਦਰਤ, ਆ ਦੇਖੋ ਕਿਵੇਂ ਜਾ ਰਹੇ ਨੇ ਘਰ, ਐ ਮਿੱਟੀ ਕਰ ਦਿੰਦੀ ਆ। ਹੰਕਾਰ ਨਾ ਕਰੋ, ਆਪ ਤੋਂ ਗਰੀਬ ਦੀ ਮਦਦ ਕਰਿਆ ਕਰੋ, ਐਵੇਂ ਨਾ ਘਰਾਂ ਦਾ ਮਾਣ ਕਰੋ। ਆ ਦੇਖੋ ਤੁਹਾਡੇ ਸਾਹਮਣੇ ਕਿਵੇਂ ਮਿੱਟੀ ਹੋ ਰਹੇ ਨੇ, ਐ ਲੈ ਜਾਂਦਾ ਪਾਣੀ ਰੋੜ੍ਹ ਕੇ ਕੁਦਰਤ। ਇਹਨੂੰ ਤਾਂ ਹੀ ਕਹਿੰਦੇ ਨੇ ਵੀ ਕੁਦਰਤ ਬੜੀ ਬੇਅੰਤ ਆ। ਅਸੀਂ ਦਰਖਤ ਨਹੀਂ ਛੱਡ ਰਹੇ, ਅਸੀਂ ਜੰਗਲ ਨਹੀਂ ਛੱਡ ਰਹੇ, ਕੱਚੀਆਂ ਜਗ੍ਹਾ ਨਹੀਂ ਭੋਰਾ ਬਚੀਆਂ। ਹੋਰ ਪਾਣੀ ਕੀ ਕਰੂਗਾ? ਸਾਡੇ ਘਰਾਂ 'ਚ ਵੜੂਗਾ। ਆ ਹੁਣ ਅਸੀਂ ਬੈਠੇ ਆ, ਜਿਵੇਂ ਸਮੁੰਦਰ 'ਚ ਘਰ ਹੁੰਦਾ, ਦੇਖ ਲਓ ਤੁਹਾਡੇ ਸਾਹਮਣੇ ਟੋਭਾ ਬਣਿਆ ਪਿਆ ਕਿ ਨਹੀਂ? ਫਿਰ ਅਸੀਂ ਕਸੂਰ ਕਿਹਦਾ ਕੱਢਦੇ ਆ? ਰੱਬ ਦਾ। ਕੁਦਰਤ ਨੂੰ ਦੋਸ਼ ਦਿੰਨੇ ਆ, ਅਸੀਂ ਰੋਨੇ ਆ, ਕੁਦਰਤ ਨੇ ਐਂ ਕਰਤਾ, ਕੁਦਰਤ ਨੇ ਐਂ ਕਰਤਾ। ਗਲਤੀਆਂ ਸਾਡੀਆਂ ਵੀ ਨੇ। ਆਪਦੀਆਂ ਗਲਤੀਆਂ ਸੁਧਾਰੋ, ਵੱਧ ਤੋਂ ਵੱਧ ਦਰਖਤ ਲਾਵੋ, ਕੁਦਰਤ ਨੂੰ ਪਿਆਰ ਕਰੋ, ਜੀਵਾਂ ਨੂੰ ਪਿਆਰ ਕਰੋ। ਆ ਦੇਖੋ ਵੀਡੀਓ।